ਹਰ ਇੱਕ ਸਿੱਖ ਜਾਂ ਪੰਜਾਬੀ ਨੂੰ ਇਹ ਇੱਕ ਸੱਚੀ ਘਟਨਾ ਦਾ ਪਤਾ ਹੋਣਾ ਚਾਹੀਦਾ ਕਿ ਇੱਕ ਬਾਨੋ ਨਾਂ ਦੀ ਬੀਬੀ ਜੋ ਅਠਾਰਾਂ ਸੌ ਚੌਂਤੀ ਨੂੰ ਸਰਦਾਰ ਹਰੀ ਸਿੰਘ ਨਲੂਏ ਜੀ ਵੱਲੋਂ ਉਸਾਰੇ ਗਏ ਜਮਰੌਦ ਦੇ ਕਿਲ੍ਹੇ ਦੇ ਵਿੱਚ ਰਾਤ ਨੂੰ ਬਾਰਾਂ ਵਜੇ ਉੱਚੀ ਉੱਚੀ ਕਿਉਂ ਰੋਈ? ਜਦੋਂ ਉਹ ਉੱਚੀ ਉੱਚੀ ਰੋ ਰਹੀ ਸੀ ਕਿਲ੍ਹੇ ਦੇ ਵਿੱਚ, ਹਰੀ ਸਿੰਘ ਨਲੂਏ ਦੇ ਕਮਰੇ ਦੇ ਵਿੱਚ, ਤਾਂ ਬਹੁਤ ਸਾਰੇ ਸਿੱਖਾਂ ਨੇ ਜਦੋਂ ਆ ਕੇ ਵੇਖਿਆ ਤਾਂ ਸਾਰੇ ਸਿੱਖ ਹੈਰਾਨ ਪਰੇਸ਼ਾਨ ਕਿਉਂ ਹੋ ਗਏ ਕਿ ਇਹ ਗੱਲ ਕਿਉਂ ਇੰਜ ਹੋ ਗਈ। ਬਹੁਤ ਸਾਰੇ ਸਿੱਖਾਂ ਨੇ ਕਦੀ ਆਪਣੇ ਇਤਿਹਾਸ ਦੇ ਪੰਨਿਆਂ ਨੂੰ ਖੋਲ੍ਹਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਉਹ ਕੀ ਚੰਗੇ ਤੇ ਕੀ ਮਾੜੇ ਨੇ। ਕੀ ਬਾਨੋ ਨੇ ਉਸ ਘਰ ਵਿੱਚ ਉੱਥੇ ਜਮਰੌਦ ਦੇ ਕਿਲ੍ਹੇ 'ਚ ਕੀਤਾ ਸਰਦਾਰ ਹਰੀ ਸਿੰਘ ਨਲੂਆ ਜੀ ਦੇ ਲਾਗੇ ਕਿ ਉਹਨੂੰ ਰੋਣਾ ਪੈ ਗਿਆ ਤੇ ਸਾਰਿਆਂ ਸਿੱਖਾਂ ਨੇ ਵੇਖ ਕੇ ਜਿਹੜਾ ਸੀ ਮੂੰਹ 'ਚ ਉਂਗਲੀਆਂ ਪਾ ਲਈਆਂ ਕਿ ਵਾਹ, ਇਹ ਕੀ ਵਾਪਰ ਗਿਆ ਗਾ। ਤੁਸੀਂ ਸਭ ਜਾਣਦੇ ਹੋ ਕਿ ਸਰਦਾਰ ਹਰੀ ਸਿੰਘ ਨਲੂਆ ਜੀ ਇੱਕ ਬਹੁਤ ਵੱਡੇ ਸਿੱਖ ਜਰਨੈਲ ਹੋਏ ਨੇ, ਜਿਨ੍ਹਾਂ ਨੇ ਬਹੁਤ ਸਾਰੀਆਂ ਜੰਗਾਂ ਜਿੱਤੀਆਂ ਨੇ, ਜਿਹਦੇ ਵਿੱਚ ਮੁਲਤਾਨ ਦੀ, ਕਸ਼ਮੀਰ ਦੀ ਜਾਂ ਪਿਸ਼ਾਵਰ ਦੀ ਅਤੇ ਲਾਹੌਰ ਅਤੇ ਕਈ ਹੋਰ ਬ- ਅਨੇਕਾਂ ਜੰਗਾਂ ਜਿੱਤਣ ਤੋਂ ਬਾਅਦ ਜਿਹੜਾ ਸੀ ਸਰਦਾਰ ਹਰੀ ਸਿੰਘ ਨਲੂਆ ਜੀ ਨੂੰ ਸੈਨਾ ਦਾ ਮੁੱਖ ਸੈਨਾਪਤੀ ਥਾਪਿਆ ਗਿਆ ਸੀ ਤੇ ਜਿਨ੍ਹਾਂ ਨੇ ਜਾ ਕੇ ਕਾਬੁਲ ਦੇ ਵਿੱਚ ਜਿਹੜਾ ਹੀ ਸਿੱਖ ਰਾਜ ਦੇ ਖਾਲਸਾਈ ਨੀਲੇ ਝੰਡੇ ਗੱਡ ਦਿੱਤੇ ਸਨ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਜਿਹੜੇ ਅਫਗਾਨਿਸਤਾਨ ਦੇ ਲੋਕ ਨੇ ਉਹ ਬੜੇ ਬਹਾਦਰ ਨੇ, ਚਾਹੇ ਉਹ ਗਾਜੀ ਨੇ ਚਾਹੇ ਪਠਾਨ ਨੇ, ਉਹ ਵੀ ਬੜੇ ਬਹਾਦਰ ਨੇ, ਉਹਨਾਂ ਨੂੰ ਕੋਈ ਅਜੇ ਤੱਕ ਹਰਾ ਨਹੀਂ ਸੀ ਸਕਿਆ, ਲੇਕਿਨ ਸਰਦਾਰ ਹਰੀ ਸਿੰਘ ਨਲੂਆ ਹੀ ਹਰਾ ਸਕਿਆ ਸੀ। ਉੱਥੋਂ ਦੀਆਂ ਬੀਬੀਆਂ ਵੀ ਬੜੀਆਂ ਅਣਖੀ ਤੇ ਜੁਰਤ ਵਾਲੀਆਂ ਸਨ। ਉਹਨਾਂ ਵਿੱਚ ਇੱਕ ਹੈਗੀ ਸੀ ਬੀਬੀ ਬਾਨੋ, ਜਿਹਦੇ ਪਤੀ ਦਾ ਨਾਂ ਸੀ ਗੁੱਲ ਖਾਂ। ਇਹ ਦੋਏ ਬੀਬੀ ਬਾਨੋ ਜਿਹੜੀ ਸੀ ਉਹ ਮਤਲਬ ਚਾਹੁੰਦੀ ਸੀ ਕਿ ਮੈਂ ਵੇਖਾਂ ਤਾਂ ਸਹੀ ਇਹ ਕਿਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਸਾਨੂੰ ਹਰਾ ਦਿੱਤਾ ਹੈ, ਸਾਨੂੰ ਅਫਗਾਨੀਆਂ ਦੇ ਜਿਹੜੇ ਸਾਡੇ ਧੀਆਂ ਪੁੱਤ ਅਸੀਂ ਪੈਦਾ ਕੀਤੇ ਉਹਨਾਂ ਨੂੰ ਕਿਹੜੇ ਜਿਹੇ ਜਰਨੈਲਾਂ ਨੇ ਹਰਾ ਦਿੱਤਾ, ਉਹਨਾਂ 'ਚ ਕਿਹੜੀ ਖਾਸ ਗੱਲ ਆ। ਉਹਨੇ ਹਿਸਟਰੀ ਪੜ੍ਹੀ, ਸਿੱਖਾਂ ਦੇ ਬਾਰੇ ਜਾਣਿਆ ਹੋਇਆ ਸੀ ਤੇ ਉਹਨੇ ਆਪਣੇ ਪਤੀ ਨੂੰ ਕਿਹਾ ਕਿ ਵੇਖ ਵੀ ਮੈਂ ਅੱਜ ਇਹਨਾਂ ਨੂੰ ਚੈੱਕ ਕਰਨਾ ਚਾਹੁੰਦੀ ਹਾਂ, ਸਰਦਾਰ ਹਰੀ ਸਿੰਘ ਨਲੂਆ ਜੀ ਨੂੰ, ਇਸ ਜਰਨੈਲ ਨੂੰ, ਕਿ ਇਹਦੀ ਕਿਰਪਾਨ ਦੇ ਵਿੱਚ ਜਾਂ ਇਹਦੇ ਦਿਮਾਗ ਦੇ ਵਿੱਚ ਜਾਂ ਇਹਦੇ ਸਰੀਰ ਦੇ ਵਿੱਚ ਕਿਹੜੀ ਤਾਕਤ ਆ ਕਿ ਉਹਨਾਂ ਨੇ ਤੁਹਾਨੂੰ ਹਰਾ ਦਿੱਤਾ। ਕਿਹਾ ਜਾਂਦਾ ਕਿ ਉਹਨੇ ਆਪਣੀ ਘਰਦੀ ਨੂੰ ਕਿਹਾ ਵੀ ਵੇਖ ਬਾਨੋ, ਤੂੰ ਨਾ ਜਾ। ਕਹਿੰਦੇ ਰਾਤ ਦਾ ਸਮਾਂ ਸੀ, ਦੋਵੇਂ ਪਤੀ ਪਤਨੀ ਜਿਹੜੇ ਸੀ ਕਿਲ੍ਹੇ ਵੱਲ ਨੂੰ ਜਾਂਦੇ ਨੇ। ਔਰਤ ਜਿੱਦ ਕਰਦੀ ਆ ਬੀਬੀ ਬਾਨੋ ਕਿ ਮੈਂ ਰਾਤ ਹੀ ਚੈੱਕ ਕਰਨਾ ਚਾਹੁੰਦੀ ਆ, ਦਿਨੇ ਨਹੀਂ ਚੈੱਕ ਕਰਨਾ ਚਾਹੁੰਦੀ। ਉਹਦੀ ਕੋਈ ਮਨਸਾ ਸੀ, ਕੋਈ ਉਹਦਾ ਸਵਾਲ ਸੀ ਉਹਦੇ ਦਿਮਾਗ 'ਚ ਕਿ ਮੈਂ ਚੈੱਕ ਤੇ ਕਰਾਂ ਵਾਕਈ ਇਹ ਗੱਲ ਹੈਗੀ, ਕਿਉਂਕਿ ਔਰਤਾਂ 'ਚ ਵੀ ਬੜੀ ਸ਼ਕਤੀ ਹੁੰਦੀ ਆ, ਔਰਤਾਂ ਬਹੁਤ ਕੁਝ ਕਰ ਸਕਦੀਆਂ ਹੁੰਦੀਆਂ ਨੇ, ਲੇਕਿਨ ਉਹਦਾ ਆਪਣਾ ਕੋਈ ਮਕਸਦ ਸੀ ਚੈੱਕ ਕਰਨ ਦਾ, ਜਿਸ ਕਰਕੇ ਉਹ ਜੋ ਕਿਲ੍ਹੇ ਦੇ ਲਾਗੇ ਜਾਂਦੀ ਆ, ਉਹਦਾ ਪਤੀ ਗੁੱਲ ਖਾਂ ਕਹਿੰਦਾ ਦੇਖ ਬਾਨੋ ਨਾ ਜਾ, ਇਹ ਆਪਣੇ ਦੁਸ਼ਮਣ ਨੇ ਤੇ ਦੁਸ਼ਮਣ ਜਿਹੜੇ ਨੇ ਉਹ ਤੋਂ ਰਾਤ ਪਈ ਆ ਤੇ ਔਰਤਾਂ ਨੂੰ ਉੱਥੇ ਜਾਣਾ ਚੰਗੀ ਗੱਲ ਨਹੀਂ ਹੋਵੇਗੀ। ਉਹ ਕਹਿੰਦੀ ਨਹੀਂ, ਮੈਂ ਜੋ ਸਿੱਖ ਹਿਸਟਰੀ ਪੜ੍ਹੀ ਆ, ਜੋ ਬਾਬੇ ਨਾਨਕ ਦਾ ਫਲਸਫਾ ਸੁਣਿਆ ਆ ਜਾਂ ਉਹਨੂੰ ਵੇਖਿਆ ਜਾਚਿਆ ਆ, ਉਹਦੇ 'ਚ ਕੁਝ ਗੱਲਾਂ ਬਹੁਤ ਵੱਡੀਆਂ ਨੇ ਤੇ ਮੈਂ ਉਹ ਚੈੱਕ ਕਰਨਾ ਚਾਹੁੰਦੀ ਆ। ਕਿਹਾ ਜਾਂਦਾ ਕਿ ਬੀਬੀ ਬਾਨੋ ਜਿਹੜੀ ਆ ਮੂੰਹ ਬੰਨ੍ਹ ਕੇ ਜਿਹੜੀ ਕਿਲ੍ਹੇ ਵੱਲ ਜਾਂਦੀ ਆ ਜਮਰੌਦ ਦੇ ਵੱਲ, ਤੇ ਦਰਵਾਜ਼ੇ ਤੇ ਜਿਹੜੇ ਸੇਵਾਦਾਰ ਖੜਾ ਹੁੰਦਾ ਤੇ ਉਹਨੂੰ ਕਹਿੰਦੀ ਆ ਕਿ ਮੈਂ ਹਰੀ ਸਿੰਘ ਨਲੂਆ ਨੂੰ ਮਿਲਣਾ, ਤੇ ਕਿਹਾ ਜਾਂਦਾ ਕਿ ਉਹ ਕਹਿੰਦੇ ਵੀ ਤੂੰ ਇਸ ਵੇਲੇ ਵਾਪਸ ਚਲੇ ਜਾ। ਪਹਿਲੀ ਗੱਲ ਤੇ ਇੱਥੇ ਬੜੀ ਵੱਡੀ ਗੱਲ ਹੁੰਦੀ ਆ ਕਿ ਉਸ ਜਿਹੜਾ ਦਰਵਾਜ਼ੇ ਤੇ ਸੇਵਾਦਾਰ ਖਲੋਤਾ, ਉਹਦਾ ਕਿੱਡਾ ਉੱਚਾ ਕਿਰਦਾਰ ਆ, ਇੱਥੇ ਗੱਲ ਸਮਝਣ ਵਾਲੀ ਆ। ਉਹਨੇ ਕਿਹਾ, ਨਹੀਂ, ਤੁਸੀਂ ਵਾਪਸ ਚਲੇ ਜਾਓ, ਸਵੇਰੇ ਆਇਓ, ਸਵੇਰੇ ਤੁਹਾਨੂੰ ਅਸੀਂ ਆਪਣੇ ਜਰਨੈਲ ਨਾਲ ਬੁਲਾਵਾਂਗੇ। ਉਹਨੇ ਜਿੱਦ ਕੀਤੀ। ਜਿੱਦ ਕਰਨ ਤੋਂ ਬਾਅਦ ਫਿਰ ਜਦੋਂ ਹਰੀ ਸਿੰਘ ਨਲੂਏ ਤੱਕ ਮੈਸੇਜ ਗਿਆ ਤਾਂ ਉਹਨਾਂ ਨੇ ਕਿਹਾ, ਕੋਈ ਨਹੀਂ, ਭੇਜ ਦਿਓ। ਰਾਤ ਦੇ ਬਾਰਾਂ ਵਜੇ ਦਾ ਸਮਾਂ ਦੇ ਮੁਤਾਬਕ ਬੀਬੀ ਬਾਨੋ ਅੰਦਰ ਜਾਂਦੀ ਹੈ। ਬੀਬੀ ਬਾਨੋ ਜਦੋਂ ਅੰਦਰ ਜਾਂਦੀ ਆ ਤੇ ਕਿਹਾ ਜਾਂਦਾ ਕੁਝ ਇਤਿਹਾਸਕਾਰਾਂ ਕਿ ਉਹਦੇ ਕੋਲ ਕੋਈ ਹਥਿਆਰ ਵਗੈਰਾ ਵੀ ਸੀ ਆਪਣੀ ਸੇਫਟੀ ਲਈ, ਲੇਕਿਨ ਸਿੱਖਾਂ ਦੇ ਵਿੱਚ ਇੱਕ ਖਾਸ ਗੱਲ ਹੈ ਕਿ ਜਿਹੜਾ ਦੁਸ਼ਮਣ ਵੀ ਉਹਨਾਂ ਦੇ ਘਰ ਆ ਜਾਵੇ ਤਾਂ ਉਹਨੂੰ ਚੈੱਕ ਨਹੀਂ ਕਰਦੇ, ਉਹਦੀ ਤਲਾਸ਼ੀ ਨਹੀਂ ਲੈਂਦੇ। ਉਹਨਾਂ ਕਿਹਾ, ਕੋਈ ਗੱਲ ਨਹੀਂ, ਜਾਣ ਦਿਓ। ਕਿਹਾ ਜਾਂਦਾ ਕਿ ਕਮਰੇ ਦੇ ਵਿੱਚ ਜਦੋਂ ਹਰੀ ਸਿੰਘ ਨਲੂਆ ਅਤੇ ਬੀਬੀ ਬਾਨੋ ਸਨ ਤਾਂ ਬਾਬੀ ਬੀਬੀ ਬਾਨੋ ਨੇ ਕਿਹਾ ਕਿ ਖਾਲਸਾ ਜੀ, ਤੁਸੀਂ ਕਿਹੋ ਜਿਹੇ ਬੰਦੇ ਹੋ ਕਿ ਤੁਸੀਂ ਸਾਡੇ ਅਫਗਾਨੀ ਲੋਕ ਹਰਾ ਦਿੱਤੇ ਨੇ, ਇਹਨਾਂ ਨੂੰ ਕੋਈ ਹਰਾ ਨਹੀਂ ਸਕਿਆ ਸੀ ਅਜੇ ਤੱਕ। ਇਹਨਾਂ ਨੇ ਸਗੋਂ ਪੂਰੇ ਇੰਡੀਆ ਤੇ ਜਾ ਕੇ ਲੁੱਟ ਮਾਰ ਕੀਤੀ ਤੇ ਖੂਬ ਤਹਿਲਕਾ ਮਚਾਇਆ, ਲੇਕਿਨ ਤੁਸੀਂ ਸਾਡੀ ਧਰਤੀ ਤੇ ਆ ਕੇ ਖਾਲਸੇ ਦੇ ਕੌਮੀ ਨੀਲੇ ਰੰਗ ਦੇ ਨਿਸ਼ਾਨ ਸਾਹਿਬ ਗੱਡ ਦਿੱਤੇ ਨੇ, ਤੁਹਾਡੀ ਸ਼ਕਤੀ ਦਾ ਕਾਰਨ ਕੀ ਹੈਗਾ? ਉਹਨੇ ਕਿਹਾ, ਕੋਈ ਗੱਲ ਨਹੀਂ, ਤੂੰ ਸਾਡੀ ਇਹਨਾਂ ਗੱਲਾਂ ਨੂੰ ਦੱਸ, ਬਾਨੋ ਕਿੱਧਰ ਆਈ ਹੈ? ਬਾਨੋ ਨੇ ਕਿਹਾ ਕਿ ਮੈਂ ਚਾਹੁੰਦੀ ਹਾਂ ਕਿ ਮੇਰੇ ਘਰ ਤੁਹਾਡੇ ਵਰਗਾ ਦਲੇਰ, ਬਹਾਦਰ ਅਤੇ ਸੂਰਬੀਰ ਪੁੱਤ ਪੈਦਾ ਹੋਵੇ, ਜੋ ਤੁਹਾਡੇ ਵਰਗਾ। ਉਹਨੇ ਕਿਹਾ ਕਿ ਬਾਨੋ, ਜੇ ਤੂੰ ਪੁੱਤ ਲੈਣਾ ਤਾਂ ਆਪਣੇ ਰੱਬ ਕੋਲ ਜਾ, ਆਪਣੇ ਅੱਲਾ ਕੋਲ ਜਾ, ਆਪਣੇ ਜਿਹੜੇ ਵੀ ਧਰਮ ਨੂੰ ਤੂੰ ਤੇਰੇ 'ਚ ਵਿਸ਼ਵਾਸ, ਉਹਨੂੰ ਜਾ ਕੇ ਅਰਦਾਸ ਬੇਨਤੀ ਕਰ, ਤੈਨੂੰ ਰੱਬ ਪੁੱਤ ਦੇ ਦੇਗਾ। ਫਿਰ ਬਾਨੋ ਦੋ ਵਾਰੀ ਰਿਪੀਟ ਕਰਦੀ ਆ। ਹਰੀ ਸਿੰਘ ਨਲੂਆ ਦੇ ਵੱਲ ਥੋੜਾ ਜਿਹਾ ਟੇਢਾ ਵੇਖਦੇ ਨੇ, ਹਰੀ ਸਿੰਘ ਨਲੂਆ ਦੀ ਮਨਸਾ ਸਮਝ ਜਾਂਦੇ ਨੇ। ਫਿਰ ਤੀਜੀ ਵਾਰ ਜਦੋਂ ਕਹਿੰਦੀ ਆ ਤੇ ਸਰਦਾਰ ਹਰੀ ਸਿੰਘ ਨਲੂਆ ਗੁੱਸੇ ਨਾਲ ਕਹਿੰਦੇ, ਬਾਨੋ ਜਾ, ਬਾਹਰ ਚਲੀ ਜਾ। ਤੇ ਬਾਨੋ ਜਿਹੜੀ ਆ ਉਹ ਚੀਕਾਂ ਮਾਰਨ ਲੱਗ ਪੈਂਦੀ ਆ ਕਿ ਨਹੀਂ, ਮੈਂ ਬਾਹਰ ਨਹੀਂ ਜਾਣਾ। ਇੰਜ ਕਰਦਿਆਂ ਉਹ ਹਰੀ ਸਿੰਘ ਨਲੂਆ ਗੁੱਸੇ ਨਾਲ ਜਦੋਂ ਕਹਿੰਦੇ ਆ ਤਾਂ ਫਿਰ ਹੋਰ ਵੀ ਜਿਹੜੇ ਸੈਨਿਕ ਹੁੰਦੇ ਨੇ ਆਲੇ ਦੁਆਲੇ ਸੇਵਾਦਾਰ, ਉਹ ਸਾਰੇ ਇਕੱਠੇ ਹੋ ਜਾਂਦੇ ਨੇ। ਤੇ ਉਹ ਬਾਨੋ ਕਹਿੰਦੀ ਆ ਕਿ ਮੈਂ ਸੁਣਿਆ ਸੀ ਕਿ ਸਰਦਾਰ ਗੁਰੂ ਨਾਨਕ ਸਾਹਿਬ ਜੀ ਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ, ਅੱਜ ਮੈਂ ਬਾਨੋ ਜਿਹੜੀ ਆ ਗੁਰੂ ਨਾਨਕ ਸਾਹਿਬ ਦੇ ਘਰੋਂ ਖਾਲੀ ਮੁੜ ਰਹੀ ਆ। ਮੈਂ ਪੁੱਤ ਮੰਗਣ ਆਈ ਸਾਂ, ਤੁਸੀਂ ਮੈਨੂੰ ਪੁੱਤ ਨਹੀਂ, ਤੁਸੀਂ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤੇ ਨੇ। ਹਰੀ ਸਿੰਘ ਨਲੂਆ ਨੇ ਕੁਝ ਸਮੇਂ ਲਈ ਸੋਚਿਆ ਤੇ ਬਾਨੋ ਦਰਵਾਜ਼ੇ ਨੂੰ ਬਾਹਰ ਜਾਣ ਲੱਗਦੀ ਆ ਤੇ ਹਰੀ ਸਿੰਘ ਨਲੂਆ ਕਹਿੰਦਾ, ਰੁਕ ਜਾ ਬਾਨੋ। ਬਾਨੋ ਸੋਚਦੀ ਆ ਕਿ ਸ਼ਾਇਦ ਇਹ ਡੋਲ ਗਿਆ, ਸ਼ਾਇਦ ਇਹ ਹਰੀ ਸਿੰਘ ਨਲੂਆ ਸਿੱਖ ਜਰਨੈਲ ਜਿਹੜਾ ਆਪਣੇ ਪੈਰਾਂ ਤੋਂ ਥਿਰਕ ਗਿਆ, ਜਿਸ ਮੈਂ ਮਕਸਦ ਲਈ ਸ਼ਾਇਦ ਮੈਂ ਕਾਮਯਾਬ ਹੋ ਜਾਵਾਂਗੀ। ਇਤਿਹਾਸ ਦੇ ਪੰਨੇ ਇਹ ਕਹਿੰਦੇ ਨੇ ਕਿ ਹਰੀ ਸਿੰਘ ਨਲੂਆ ਨੇ ਆਵਾਜ਼ ਦਿੱਤੀ ਬਾਹਰ ਸੇਵਾਦਾਰਾਂ ਨੂੰ, ਕਿਹਾ ਕਿ ਜਾ ਕੇ ਇੱਕ ਕੋਈ ਤੁਸੀਂ ਫੁਲਕਾਰੀ ਲੈ ਕੇ ਆਓ ਜਾਂ ਤੁਸੀਂ ਕੋਈ ਇਹੋ ਜਿਹਾ ਚੀਜ਼ ਲੈ ਕੇ ਆਓ ਜਿਹੜੀ ਸਰੋਪੇ ਦੇ ਰੂਪ 'ਚ ਹੋਵੇ, ਜਿਹੜੀ ਮਾਨ ਸਨਮਾਨ ਦੇ ਰੂਪ 'ਚ ਹੋਵੇ। ਅੱਜ ਵੀ ਸਿੱਖ ਧਰਮ 'ਚ ਸਰੋਪਾ ਉਹ ਦਿੱਤਾ ਜਾਂਦਾ ਆ, ਚਾਹੇ ਫੁਲਕਾਰੀ ਦੇ ਰੂਪ 'ਚ ਹੋਵੇ, ਚਾਹੇ ਦੁਸ਼ਾਲੇ ਦੇ ਰੂਪ 'ਚ ਹੋਵੇ। ਕਿਹਾ ਜਾਂਦਾ ਕਿ ਦੁਸ਼ਾਲਾ ਲਿਆਂਦਾ ਗਿਆ ਤੇ ਹਰੀ ਸਿੰਘ ਨਲੂਆ ਅਗਾੜੀ ਖਲੋਤੇ ਨੇ, ਸੇਵਾਦਾਰ ਆਲੇ ਦੁਆਲੇ ਨੇ।
ਹਰੀ ਸਿੰਘ ਨਲੂਆ ਨੇ ਕਿਹਾ ਕਿ ਤੁਸੀਂ ਇੰਜ ਕਰੋ ਕਿ ਇਹਨਾਂ ਦੇ ਸਿਰ ਤੇ ਪਾ ਦਿਓ, ਦੁਸ਼ਾਲਾ ਸਿਰ ਤੇ ਪਾ ਦਿਓ। ਬਾਨੋ ਸੋਚ ਰਹੀ ਹੈ ਕਿ ਮੇਰੇ ਸਿਰ ਤੇ ਦੁਸ਼ਾਲਾ ਕਿਉਂ ਪਾਇਆ ਜਾ ਰਿਹਾ। ਹਰੀ ਸਿੰਘ ਨਲੂਆ ਕਹਿੰਦਾ, ਦੇਖ ਬਾਨੋ, ਵੇ ਬਾਬੇ ਨਾਨਕ ਨੇ ਤਾਂ ਮੈਨੂੰ ਮੇਰੇ ਵਰਗਾ ਹੀ ਪੈਦਾ ਕੀਤਾ, ਮੇਰੇ ਵਰਗਾ ਹੋਰ ਨਹੀਂ ਪੈਦਾ ਕੀਤਾ। ਜੇ ਤੈਨੂੰ ਮੇਰੇ ਵਰਗਾ ਹੀ ਪੁੱਤ ਚਾਹੀਦਾ ਤੇ ਹੱਥ ਜੋੜ ਕੇ ਕਹਿੰਦੇ ਹਰੀ ਸਿੰਘ ਨਲੂਆ ਖਲੋ ਗਿਆ ਕਿ ਵੇਖ ਬਾਨੋ, ਤੂੰ ਅੱਜ ਤੋਂ ਮੇਰੀ ਮਾਂ ਤੇ ਮੈਂ ਤੇਰਾ ਪੁੱਤ ਬਣ ਗਿਆ, ਮੈਂ ਤੇਰਾ ਧਰਮ ਦਾ ਪੁੱਤ ਬਣ ਗਿਆ, ਤੂੰ ਮੇਰੀ ਧਰਮ ਦੀ ਮਾਂ ਬਣ ਗਈ। ਜਦੋਂ ਇਹ ਸ਼ਬਦ ਬਾਨੋ ਦੇ ਕੰਨਾਂ 'ਚ ਪਏ, ਬਾਨੋ ਉੱਚੀ ਉੱਚੀ ਰੋਣ ਲੱਗ ਪਈ, ਉੱਚੀ ਉੱਚੀ ਉਹਦੀਆਂ ਭੁੱਬਾਂ ਨਿਕਲੀਆਂ। ਬਾਹਰ ਗੁੱਲ ਖਾਂ ਵੀ ਦੂਰ ਬੈਠਾ ਸੁਣ ਰਿਹਾ ਸੀ ਕਿ ਸ਼ਾਇਦ ਕੁਝ ਗਲਤ ਵਾਪਰ ਗਿਆ। ਸਾਰੇ ਸਿੱਖ ਭੱਜੇ ਆਏ ਜਿਹੜੇ ਹੋਰ ਵੀ ਆਪੋ ਆਪਣੇ ਤੰਬੂਆਂ 'ਚ ਸਨ। ਜਦੋਂ ਉਹਨੇ ਇਹ ਗੱਲ ਸਾਰੀ ਸੁਣੀ, ਉਹਨੇ ਕਿਹਾ, ਵਾਹ ਬਾਬਾ ਨਾਨਕ, ਹੱਥ ਜੋੜ ਕੇ ਆਪਣੇ ਰੱਬ ਨੂੰ ਯਾਦ ਕੀਤਾ, ਇੰਨੇ ਉੱਚੇ ਕਿਰਦਾਰ ਦੇ ਲੋਕ ਨੇ, ਇੰਨੀ ਇਹਨਾਂ ਦੇ ਵਿੱਚ ਅਣਖ ਗੈਰਤ ਅਤੇ ਇੰਨੇ ਵਧੀਆ ਨੇਕ ਇਨਸਾਨ ਨੇ। ਤੇ ਉਹਨੇ ਕਿਹਾ ਕਿ ਨਹੀਂ, ਤੁਸੀਂ ਵਾਕਿਆ ਹੀ ਰਾਜ ਕਰਨ ਦੇ ਯੋਗ ਹੋ, ਤੁਹਾਡਾ ਰਾਜ ਬਹੁਤ ਦੂਰ ਤੱਕ ਹੋਵੇਗਾ। ਬਿਲਕੁਲ ਸਿੱਖ ਰਾਜ ਦੀਆਂ ਹੱਦਾਂ ਬਹੁਤ ਦੂਰ ਤੱਕ ਗਈਆਂ। ਫਿਰ ਕਹਿੰਦੇ ਸਾਰੀ ਉਮਰ ਬਾਨੋ ਜਿੰਨਾ ਚਿਰ ਅਠਾਰਾਂ ਸੌ ਸੈਂਤੀ ਤੱਕ, ਇਹ ਘਟਨਾ ਅਠਾਰਾਂ ਸੌ ਚੌਂਤੀ ਦੀ ਆ, ਅਠਾਰਾਂ ਸੌ ਸੈਂਤੀ ਦੇ ਵਿੱਚ ਸਰਦਾਰ ਹਰੀ ਸਿੰਘ ਨਲੂਆ ਜੀ ਦੀ ਸ਼ਹੀਦੀ ਹੋ ਜਾਂਦੀ ਆ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ। ਕਹਿੰਦੇ ਹਰੀ ਸਿੰਘ ਨਲੂਆ ਨੇ ਉਹਨੂੰ ਹਮੇਸ਼ਾ ਮਾਂ ਦਾ ਖਿਤਾਬ ਦਿੱਤਾ, ਉਹ ਜਦੋਂ ਮਰਜ਼ੀ ਆ ਜਾਂਦੀ ਸੀ। ਇਹ ਗੱਲ ਉਹਨੇ ਆਪਣੇ ਇਲਾਕੇ ਦੀਆਂ ਲੋਕਾਂ ਨੂੰ, ਔਰਤਾਂ ਨੂੰ, ਮਰਦਾਂ ਨੂੰ ਦੱਸੀ, ਜਿਸ ਕਰਕੇ ਹਰੀ ਸਿੰਘ ਨਲੂਏ ਦਾ ਕਿਰਦਾਰ ਜਿਹੜਾ ਆ ਉਹ ਇਸ ਕਰਕੇ ਅਫਗਾਨਿਸਤਾਨ ਦੇ ਲੋਕਾਂ ਵਿੱਚ ਵੀ ਬਹੁਤ ਜ਼ਿਆਦਾ ਉੱਚਾ ਆ ਕਿ ਇੰਨੇ ਵਧੀਆ ਸਿੱਖ, ਇਕੱਲਾ ਸਰਦਾਰ ਹਰੀ ਸਿੰਘ ਨਹੀਂ, ਸਾਰੇ ਸਿੱਖ ਇਵੇਂ ਦੇ ਨੇ, ਕਿਉਂਕਿ ਬਹੁ ਗਿਣਤੀ ਸਿੱਖਾਂ ਦਾ ਕਿਰਦਾਰ ਇੱਦਾਂ ਦਾ ਹੀ ਆ। ਇਹ ਧੀਆਂ ਭੈਣਾਂ ਦੀ ਰੱਖਿਆ ਕਰਨੀ ਜਾਣਦੇ, ਕਦੀ ਇੱਜ਼ਤਾਂ ਨਹੀਂ ਲੁੱਟਦੇ। ਇੱਕਾ ਦੁੱਕਾ ਕਿਤੇ ਲੱਖਾਂ 'ਚ ਕੋਈ ਘਟੀਆ ਇਨਸਾਨ ਕੋਈ ਹੋ ਜਾਏ ਤਾਂ ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਲੇਕਿਨ ਬਹੁ ਗਿਣਤੀ ਸਿੱਖ ਇਵੇਂ ਦੇ ਨੇ। ਮੈਂ ਸਰਦਾਰ ਹਰੀ ਸਿੰਘ ਨਲੂਆ ਨੂੰ ਅਤੇ ਭੈਣ ਬਾਨੋ ਨੂੰ, ਬੀਬੀ ਬਾਨੋ ਨੂੰ, ਉਹਦੀ ਦਲੇਰੀ ਨੂੰ ਅਤੇ ਉਹਦੀ ਪਰਖ ਨੂੰ ਸਲਾਮ ਕਰਦਾ ਹਾਂ। ਜੇ ਉਹ ਪਰਖ ਨਾ ਕਰਦੀ ਤਾਂ ਅੱਜ ਅਸੀਂ ਕਿਵੇਂ ਗੱਲ ਕਰਦੇ। ਮੈਂ ਆਸ ਕਰਦਾ ਕਿ ਮੈਂ ਆਪਣੇ ਆ ਨਵੀਂ ਪੀੜ੍ਹੀ ਦੇ ਲੋਕਾਂ ਨੂੰ ਇਹ ਗੱਲ ਜ਼ਰੂਰ ਸਾਨੂੰ ਜਾਣਨੀ ਚਾਹੀਦੀ ਹੈ, ਸਮਝਣੀ ਚਾਹੀਦੀ ਕਿ ਇਹ ਕਿੱਡੀ ਵੱਡੀ ਗੱਲ ਸੀ ਸਰਦਾਰ ਹਰੀ ਸਿੰਘ ਨਲੂਆ ਜੀ ਦੀ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਜ ਦੇ ਵਿਚਾਰ ਤੁਹਾਡੇ ਆਪਣੇ ਯੂਟਿਊਬ ਚੈਨਲ, ਜਿਸ ਦਾ ਨਾਮ principal Bachittar Singh Tarsikka ਰੱਖਿਆ ਹੈ, ਉਹਦੇ ਉੱਤੇ ਅਪਲੋਡ ਨੇ।